ਅਸਾਮ ਦੇ ਸ਼ਹੀਦ ਹੋਏ ਕਰੰਵੀਰ ਸਿੰਘ ਦੀ ਮ੍ਰਿਤਕ ਦੇਹ ਪਿੰਨ ਪੁੱਜੀ ਸੈਨਾ ਦੀ ਟੁਕੜੀ ਵੱਲੋਂ ਸਰਕਾਰੀ ਸਨਮਾਨ ਦੇਣ ਉਪਰੰਤ ਉਪਰੰਤ ਕੀਤਾ ਗਿਆ ਅੰਤਿਮ ਸੰਸਕਾਰ 20 ਤਿਥੀ ਅਸਾਮ ਦੇ ਗੁਹਾਟੀ ਨਜ਼ਦੀਕ ਸੜਕ ਨਿਰਮਾਣ ਵਿੱਚ ਫੌਜ ਦੇ ਗਰੇਪ ਵਿਭਾਗ ਵਿੱਚ ਕ੍ਰੇਨ ਆਪਰੇਟਰ ਵਜੋਂ ਸੇਵਾ ਨਿਭਾ ਰਹੇ ਕਰੰਵੀਰ ਸਿੰਘ ਬਿਊਟੀ ਦੌਰਾਨ ਕ੍ਰੇਨ ਹਾਦਸਾ ਗ੍ਰਸਤ ਹੋਣ ਨਾਲ ਸ਼ਹੀਦ ਹੋ ਗਏ ਸਨ दसन योग है कि सड़क के निर्माण दौरान एक पहाड़ी पे पत्थर करेन उत्ते आ डिगे जिस नाल पत्थर दे हेठा दब जान कारण करमवीर सिंह शहीद हो गए सन आज शहीद करमवीर सिंह की मृतक दे उन्हां दे पिंड पुजी जिथे सेना वालों सरकारी सम्मान देने उपरंत उन्हां दा अंतिम संस्कार किया गया शहीद की पत्नी और उसकी चौदह साल बच्चे ने सलूट मार के अंतिम विदाई दी इस मौके हर एक की अख नरम हो गई आओ देखते हैं रिपोर्टर जसपाल चंदन की एल एम आई टीवी तो खास रिपोर्ट <स्थाथ> ਹਾਂ ਵੀਰ ਸਿੰਘ ਬ੍ਰਦਰ ਹੀ ਜੀ ਵੱਡਾ ਮੇਰਾ ਹਾਂਜੀ ਉਹਨਾਂ ਬਾਰੇ ਦੱਸ ਦਿਓ ਕਿ ਤਰ੍ਹਾਂ ਸੁਭਾਅ ਦੀ ਬਹੁਤ ਵਧੀਆ ਹੈ ਜੀ ਸੁਭਾਅ ਤਾਂ ਤੇ ਇੰਨਾ ਵਧੀਆ ਕੋਈ ਕਹਿ ਨਹੀਂ ਸਕਦੇ ਵੇਖੋ ਜੀ ਤਿੰਨਾਂ ਚੋਂ ਪਿੰਡਾਂ ਦੀ ਸੰਗਤ ਖਲੋਤੀ ਹੈ ਇੱਕ ਪਿਆਰ ਕਰਕੇ ਖੜੀ ਹੈ ਜੀ ਚਾਰ ਪੰਜ ਦਿਨ ਤੋਂ ਬਸ ਵੇਟ ਕਰ ਰਹੇ ਆ ਕਿ ਕਦੋਂ ਡੈਡ ਬਾਡੀ ਆਏ ਕਹੀਂ ਉਹਦੇ ਦਰਸ਼ਨ ਕਰੀਏ ਬਹੁਤ ਵਧੀਆ ਸੁਭਾਅ ਦੇ ਹਨ ਹਾਂਜੀ ਹਾਂਜੀ ਪਿੰਡ ਸਾਰਾ ਜੀ ਇੱਕ ਪਿੰਡ ਨਹੀਂ ਪੰਜ ਛੇ ਪਿੰਡਾਂ ਦੀ ਸੰਗਤ ਆਈ ਹੈ ਜੀ ਅੱਜ ਘਰ ਵੀ ਸਾਡੇ ਵੀ ਮੰਨ ਲਓ ਸੰਗਤ ਬੈਠੀ ਹੈ ਪੂਰੀ ਬਹੁਤ ਵਧੀਆ ਜੀ ਬਹੁਤ ਮਿਲਾਪ ੜੇ ਸਾਨੂੰ ਬਹੁਤ ਵਧੀਆ ਇਨਸਾਨ ਹਨ ਫੈਮਿਲੀ ਦਾ ਕਿੱਥੇ ਬੜਾ ਵੱਡਾ ਘਟਾ ਹੈ ਬੜਾ ਵੱਡਾ ਘਟਾ ਜੀ ਭਾਈ ਆਪਣੇ ਨਾਲ ਵਿੱਚ ਮੇਰਾ ਨਾਮ ਅਨੰਤ ਵੀਰ ਸਿੰਘ ਹੈ ਜੀ ਅੱਜ ਪਾਪਾ ਪਾਪਾ ਕੱਢ ਲਾਗੇ ਹਾਂ ਜੀ ਦਾ ਵੀ ਜ਼ਿਆਦਾ ਜਨਾ ਕਿਤਾ ਸਿੱਕੇ ਦੱਲ ਕੇ ਮਾਰਿਆ ਜਾਦਾ ਪਰ ਇਹ ਦਿਨ ਤੋਂ ਸਾਨੂੰ ਫੋਨ ਆਇਆ ਸਾਨੂੰ 3 ਵਜੇ ਫੋਨ ਆਇਆ ਕਿ ਉਹਨਾਂ ਦੇ ਉੱਤੇ ਮਤਲਬ ਕਿ ਪਹਾੜੀ ਪਹਾੜੀ ਦੇਖੀ ਹੈ ਤੇ ਉਹ ਨਹੀਂ ਰਹੇ ਤੇ ਉਹਨਾਂ ਬਾਤ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਉਹ ਸਵੇਰੇ ਬਸ 11 ਵਜੇ ਗੱਲ ਹੋਈ ਉਹਨਾਂ ਨਾਲ ਉਸ ਤੋਂ ਬਾਅਦ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੈਨੂੰ ਕਈ ਸਾਨੂੰ ਕਈ ਫੋਨ ਆਏ ਆ ਅਨੋ ਨੰਬਰਾਂ ਤੋਂ ਉਹ ਬੁਸ਼ ਦੇ ਸਾਨੂੰ ਕੀ ਟਾਂ ਉਹ ਤਾਂ ਨੰਬਰ ਕੋਈ ਇਨਫੋਰਮੇਸ਼ਨ ਕੋਈ ਦੇ ਰਿਹਾ ਹਨ ਨੂੰਹਲ ਟੈਨਸ਼ਨ ਚ ਆ ਗਿਆ ਕਿ ਕੀ ਗੱਲ ਹੋਈ ਅਸੀਂ ਅੱਗੋਂ ਉਹਨਾਂ ਦੇ ਫਿਰ ਦੋਸਤਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਹਾਂ ਫਿਰ ਉਹਨਾਂ ਦਾ ਸ਼ਾਮ ਕੇ 6 ਵਜੇ ਤੱਕ ਸਾਨੂੰ ਕਾਲ ਆਈ ਹੈ ਕਿ ਉਹਨਾਂ ਦੇ ਤੇ ਪਹਾੜੀ ਡੇਗੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਏਦਾਂ ਹਾਂਜੀ ਗੱਲਬਾਤ ਤਾਂ ਗੱਲ ਹੈ ਦੀ ਗੱਲਬਾਤ ਕਿਸੇ ਕਰਨ ਗੱਲਬਾਤ ਸਾਡੀ ਉਹੀ ਨਾਰਮਲ ਜਿਵੇਂ ਕਹਿੰਦੇ ਸਾਡੇ ਨਗਰ ਕੀਰਤਨ ਨਿਕਲਿਆ ਸੀ ਕਹਿੰਦੇ ਕਿ ਸੇਵਾ ਸੇਵਾ ਕਰੀਂ ਤੇ ਸ਼ਾਮ ਨੂੰ ਮੈਂ ਗੱਲ ਕਰਾਂਗਾ ਕੋਈ ਬਾਣੀ ਸ਼ਾਮ ਨੂੰ ਗੱਲ ਨਹੀਂ ਬਾਤ ਦੀ ਗੱਲ ਨਹੀਂ ਬਾਬਾ ਦੇ ਸੁਪਨੇ ਸੀ ਕਿ ਅਬ ਮਲੁਕੀ ਆਪਣੇ ਤੋਂ ਵੱਡੀ ਪੋਸਟ ਦੇ ਅਫਸਰ ਨੌਕਰੀ ਵਧੀਆ ਕਿ ਸੈਟਲ ਹੋ ਜਾਣਾ ਉਹਨਾਂ ਦਾ ਇਹ ਸੁਪਨਾ ਸੀ ਘਰ ਚੋਂ ਮੋੜ ਵਾਲੇ ਮੇਰੇ ਚਾਚੂ ਦਾਦੂ ਤੇ ਬਸ ਹਾਂਜੀ ਮੇਰਾ ਨਾਮ ਦਾ ਸੁਖਵਿੰਦਰ ਸਿੰਘ ਇਹਨਾਂ ਦੀ ਡਿਊਟੀ ਜੀ ਸੀ ਹੋਰ ਔਰੰਚਲ ਉਥੇ ਕ੍ਰੇਨ ਆਪਰੇਟਰ ਸੀਗੇ ਆਪਣੇ ਮਹਿਕਮੇ ਚ ਤੇ ਉਹ ਸਲਾਈਡ ਹੋ ਗਈ ਉਥੇ ਪਾੜੀ ਹਾਂਜੀ ਉਹ ਪਰਿਵਾਰ ਨਾਲ ਦਾ ਮਾਤਾ ਪਿਤਾ ਪਤਨੀ ਇੱਕ ਬੇਟਾ ਹੈ 14 ਸਾਲ ਦਾ ਬਹੁਤ ਜੀ ਪਹਾੜੀ ਨਾਲ ਪਹਾੜ ਨਾਲ ਟੱਕਰ ਉੱਥੇ ਲਈ ਤੇ ਪਹਾੜੀ ਪਹਾੜ ਡਿੱਗਣ ਵਾਲੀ ਗੱਲ ਆ ਜੀ ਪਰਿਵਾਰ ਤੇ ਵੀ ਤੇ ਜਵਾਨ ਨੇ ਵੀ ਪਹਾੜ ਨਾਲ ਮੱਥਾ ਲਾਇਆ ਸੀ ਹਾਂਜੀ ਮੇਰਾ ਭਤੀਜਾ ਸੀਗਾ ਜੀ ਹਾਂਜੀ ਤੇ ਜਿੱਦਣ ਇਹਨਾਂ ਦੇ ਇਤਰਾ ਹੁੰਦੇ ਆ 7 ਤਰੀਕ ਨੂੰ ਹੋਇਆ 12 ਵਜੇ ਤੱਕ ਫੋਨ ਆਉਂਦਾ ਰਿਹਾ 2:30 ਵਜੇ ਇਹ ਹਾਦਸਾ ਹੋਇਆ ਤੇ ਸਾਨੂੰ 5.5 ਫੋਨ ਆਇਆ ਸੁਭਾ ਦੀ ਗੱਲ ਕਰੀਏ ਤੇ ਮੇਰੇ ਕੋਲ ਕੋਈ ਬਿਆਨ ਹੀ ਨਹੀਂ ਕਰ ਸਕਦਾ ਮੇਰੇ ਕੋਲ ਲਫਜ਼ ਹੀ ਨਹੀਂ ਹੈਗੇ ਇੰਨਾ ਵਧੀਆ ਸੁਭਾ ਤੇ ਮਲਾਪੜਾ ਰੱਬ ਵਰਗਾ ਰੂਹੀ ਹੋ ਜੀ 21 ਦਸੰਬਰ ਨੂੰ ਗਏ ਛੁੱਟੀ ਕੱਟ ਕੇ ਸਾਨੂੰ 5.5 ਫੋਨ ਆਇਆ ਸ਼ਾਮ ਨੂੰ 7 ਤਰੀਕ ਨੂੰ ਇੱਕ ਗ੍ਰਫ ਜੀ